ਵਿੱਚ ਪਹੁੰਚਣਗੇ।
ਨੇ ਜਿਹੜੇ ਉਹ ਜਾਣਗੇ। ਇਹ ਇਹ ਜਿਹੜਾ ਕਾਫਲਾ ਹੈ, ਇਹ ਤੁਹਾਨੂੰ ਲਗਾਤਾਰ ਤਸਵੀਰਾਂ ਦਿਖਾ ਰਹੇ ਹਾਂ। ਓਕੇ, ਇਹ ਜਿਹੜਾ ਕਾਫਲਾ ਹੁਣ ਇੱਥੋਂ ਰਵਾਨਾ ਹੋਣ ਲੱਗਿਆ ਖਨੌਰੀ ਬਾਰਡਰ ਦੇ ਉੱਤੋਂ। ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਇਹ ਇਸ ਗੱਡੀ ਦੇ ਵਿੱਚ ਕਾਕਾ ਸਿੰਘ ਕੋਟੜਾ ਜਿਹੜੇ ਸੂਬਾ ਸਕੱਤਰ ਨੇ ਬੀਕੇਯੂ ਸਿੱਧੂਪੁਰ ਦੇ, ਉਹ ਇਸ ਗੱਡੀ ਦੇ ਵਿੱਚ ਜਿਹੜੇ ਰਵਾਨਾ ਹੋਣਗੇ। ਐਂਬੂਲੈਂਸ ਦੇ ਅੱਗੇ ਗੱਡੀ ਕਾਕਾ ਸਿੰਘ ਕੋਟੜਾ ਦੀ ਰਹੇਗੀ, ਕਿਉਂਕਿ ਉਸ ਤੋਂ ਅੱਗੇ ਜਿਹੜੀਆਂ ਕਿਸਾਨਾਂ ਦਾ ਜਿਹੜਾ ਵੱਡਾ ਕਾਫਲਾ ਇੱਥੋਂ ਚੱਲਣ ਵਾਲਾ ਹੈਗਾ। ਇਹ ਤਸਵੀਰਾਂ ਤੁਹਾਨੂੰ ਅਸੀਂ ਲਾਈਵ ਖਨੌਰੀ ਬਾਰਡਰ ਤੋਂ ਦਿਖਾ ਰਹੇ ਹਾਂ। ਦੋ ਐਂਬੂਲੈਂਸਾਂ ਨੇ, ਜਿਹਦੇ ਵਿੱਚ ਇੱਕ ਐਂਬੂਲੈਂਸ ਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਤੇ ਉਹਨਾਂ ਨਾਲ ਦੋ ਡਾਕਟਰ ਬੈਠਣਗੇ ਤੇ ਕਿਸਾਨ ਬੈਠਣਗੇ, ਤੇ ਇੱਕ ਐਂਬੂਲੈਂਸ ਦੇ ਵਿੱਚ ਡਾਕਟਰਾਂ ਦੀ ਟੀਮ ਹੈ ਜਿਹੜੀ ਉਹ ਬੈਠੇਗੀ। ਕਿਉਂਕਿ ਲਗਾਤਾਰ ਤੁਹਾਨੂੰ ਅਸੀਂ ਤਸਵੀਰਾਂ ਦਿਖਾ ਰਹੇ ਹਾਂ, ਇਕਿਆਸੀ ਦਿਨ ਹੋ ਚੁੱਕੇ ਨੇ ਜਗਜੀਤ ਸਿੰਘ ਡੱਲੇਵਾਲ ਨੂੰ ਮਰਨ ਅਨਸ਼ਨ ਤੇ ਬੈਠਿਆ ਹੋਇਆ ਤੇ ਉਹਨਾਂ ਦੀ ਹਾਲਤ ਬੜੀ ਨਾਜ਼ੁਕ ਹੈ ਜਿਹੜੀ ਉਹ ਬਣੀ ਹੋਈ ਹੈ। ਹੁਣ ਇੱਥੋਂ ਕਾਫਲਾ ਜਿਹੜਾ ਰਵਾਨਾ ਹੋਣ ਲੱਗਿਆ। ਜਿਹੜੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾਉਂਦੇ ਰਹਾਂਗੇ। ਕੈਮਰਾਮੈਨ ਨੂੰ ਕਹਾਂਗੇ ਥੋੜਾ ਪਿੱਛੇ ਹੋ ਕੇ, ਕਿਉਂਕਿ ਅਸੀਂ ਕਾਫਲੇ ਦੀਆਂ ਤਸਵੀਰਾਂ ਜ਼ਰੂਰ ਦਿਖਾ ਪਾਈਏ ਆਪਣੇ ਦਰਸ਼ਕਾਂ ਨੂੰ ਕਿ ਜੇ ਅੱਜ ਜਿਹੜੀ ਪੰਜ ਵਜੇ ਜਿਹੜੀ ਚੰਡੀਗੜ੍ਹ ਵਿਖੇ ਮੀਟਿੰਗ ਹੋਣੀ ਹੈ, ਉਹਦੇ ਵਿੱਚ ਜਿਹੜਾ ਕੀ ਗੱਲਬਾਤ ਹੋਣੀ ਹੈ। ਸੁਖਜੀਤ ਸਿੰਘ ਹਰਦੋ ਝੰਡੇ ਖੜੇ ਨੇ, ਉਹਨਾਂ ਨਾਲ ਗੱਲ। ਰਣਜੀਤ, ਕਿੰਨੇ ਆਗੂ ਜਾ ਰਹੇ ਹੋ?
ਆ ਟੋਟਲ ਚੌਦਾਂ ਐਸਕੇਐਮ ਨਾਨ ਪੋਲੀਟੀਕਲ ਦੇ ਔਰ ਤੇਰਾਂ ਕੇਐਮ ਦੇ, ਇੱਕ ਸਤਨਾਮ ਸਿੰਘ ਬਿਆਰੂ ਨਿਊਟਰਲ ਜਿਹੜਾ ਵਾ ਆਬਜ਼ਰਵਰ ਆਪਾਂ ਲੈ ਕੇ ਜਾ ਰਹੇ ਨਾਲ, ਬਿਰਧ ਕਿਸਾਨ ਆਗੂ ਨੇ ਸਾਡੇ ਪੁਰਾਣੇ ਸਭ ਤੋਂ।
ਹੂੰ ਗੱਡੀਆਂ ਗੱਡੀਆਂ ਕਿੰਨੀਆਂ ਕੁ ਜਾ ਰਹੀਆਂ ਨਾਲ ਕਾਫਲਾ?
ਗੱਡੀਆਂ ਪੰਜਾਹ ਤੋਂ ਪਚਵੰਜਾ ਗੱਡੀਆਂ ਹੋਣਗੀਆਂ, ਕੋਈ ਪੰਜ ਸੱਤ ਗੱਡੀਆਂ ਆਗੂ ਨੇ, ਬਾਕੀ ਵਲੰਟੀਅਰਸ ਦੀਆਂ ਨੇ ਜੀ।
ਹੂੰ ਵਲੰਟੀਅਰਸ ਦੀਆਂ। ਤੇ ਪ੍ਰਸ਼ਾਸਨ ਵੱਲੋਂ ਕਿੱਦਾਂ ਦੇ ਇੰਤਜ਼ਾਮ ਕੀਤੇ ਗਏ ਆ?
ਨਹੀਂ, ਪ੍ਰਸ਼ਾਸਨ ਦੇਖੋ ਅੱਗੇ ਨਾਲ ਨਾਲ ਚੱਲ ਰਿਹਾ ਰੂਟ ਦੇ ਉੱਪਰ, ਅੱਗੇ ਚੰਡੀਗੜ੍ਹ ਵੀ ਉਹਨਾਂ ਬੰਦੋਬਸਤ ਕੀਤਾ ਹੋਇਆ ਵਾ, ਤੇ ਮੈਨੂੰ ਲੱਗਦਾ ਕਿ ਜਿਹੜਾ ਰੂਟ ਆ ਉਹ ਸੁਖਾਵਾਂ ਬਣਾਇਆ ਜਾਊਗਾ ਜਾਣ ਵਾਸਤੇ।
ਹੂੰ ਹੂੰ ਕੀ ਕੀ ਰੂਟ ਬਣਾਇਆ ਗਿਆ ਜਾਣ ਦਾ?
ਇਸ ਤੋਂ ਪਾਤੜਾਂ ਮਹਿਲ ਕਲਾਂ ਚੌਂਕ ਆ, ਫਿਰ ਪਟਿਆਲਾ ਰੋਡ ਤੇ ਚੜ੍ਹ ਕੇ ਹਾਈਵੇ ਤੇ ਚੱਲਾਂਗੇ, ਕਿਉਂਕਿ ਜਿਹੜਾ ਲਿੰਕ ਰੋਡ ਆ ਖਰਾਬ ਆ ਥੋੜਾ ਜਿਹਾ।
ਬਿਲਕੁਲ ਜੀ, ਜਿਹੜਾ ਰੂਟ ਬਣਾਇਆ ਗਿਆ ਇਸ ਜਗ੍ਹਾ ਤੋਂ ਖਨੌਰੀ ਤੋਂ ਪਾਤੜਾ, ਪਾਤੜਾ ਤੋਂ ਮਹਿਲਾ ਚੌਕ ਤੋਂ ਪਟਿਆਲੇ ਵੱਲ ਜਿਹੜੀ ਗੱਡੀ ਆ ਉਹ ਜਾਏਗੀ, ਕਿਉਂਕਿ ਰੂਟ ਆ ਜਿਹੜਾ ਉਹ ਇਸ ਤਰ੍ਹਾਂ ਬਣਾਇਆ ਗਿਆ, ਕਿਉਂਕਿ ਵਨ ਵੇ ਜਿਹੜਾ ਹੈਗਾ ਰੂਟ ਹੈ। ਤੁਸੀਂ ਦੇਖੋਗੇ ਕਾਫਲਾ ਜਿਹੜਾ ਇੱਥੋਂ ਚੱਲਣ ਲੱਗਿਆ। ਇਹ ਜਿਹੜੀਆਂ ਤਸਵੀਰਾਂ ਨੇ ਤੁਹਾਨੂੰ ਅਸੀਂ ਖਨੌਰੀ ਬਾਰਡਰ ਤੋਂ ਦਿਖਾ ਰਹੇ ਹਾਂ। ਜਿਹੜੀ ਐਂਬੂਲੈਂਸ ਜਗਜੀਤ ਸਿੰਘ ਲੱਡੇਵਾਲ ਡੱਲੇਵਾਲ ਦੀ ਜਿਹੜੀ ਐਂਬੂਲੈਂਸ ਦੇ ਅੱਗੇ ਕਾਕਾ ਸਿੰਘ ਕੋਟੜਾ ਦੀ ਜਿਹੜੀ ਗੱਡੀ ਹੈ ਉਹ ਲੱਗੀ ਹੋਈ ਹੈ। ਇਹ ਤਸਵੀਰਾਂ ਨੇ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂ। ਉੱਤੇ ਤੁਸੀਂ ਦੇਖੋ ਕਿ ਜਗਜੀਤ ਸਿੰਘ ਡੱਲੇਵਾਲ ਨੂੰ ਦੇਖਣ ਦੇ ਲਈ ਕਿਸਾਨਾਂ ਦਾ ਵੀ ਹਜੂਮ ਇੱਥੇ ਇਕੱਠਾ ਹੋਇਆ। ਇਸ ਐਂਬੂਲੈਂਸ ਦੇ ਵਿੱਚ ਜਿਹੜੀ ਗੱਡੀ ਆ ਰਹੀ ਹੈ, ਇਸ ਦੇ ਵਿੱਚ ਜਿਹੜੇ ਜਗਜੀਤ ਸਿੰਘ ਡੱਲੇਵਾਲ ਨੂੰ ਜਿਹੜਾ ਇਸ ਐਂਬੂਲੈਂਸ ਦੇ ਵਿੱਚ ਲਿਜਾਇਆ ਜਾ ਰਿਹਾ। ਪੂਰੇ ਇੰਤਜ਼ਾਮ ਜਿਹੜੇ ਡਾਕਟਰਾਂ ਦੀ ਟੀਮ ਨਾਲ ਜਿਹੜੀ ਰੱਖੀ ਗਈ ਆ। ਦੂਸਰੀ ਐਂਬੂਲੈਂਸ ਦੇ ਵਿੱਚ ਜਿਹੜੇ ਕਹਿ ਸਕਦੇ ਆ ਕਿ ਡਾਕਟਰ ਨੇ, ਕੈਮਰਾਮੈਨ ਨੂੰ ਕਹੋਗੇ ਇੱਧਰੋਂ ਜ਼ਰੂਰ ਤਸਵੀਰਾਂ ਦਿਖਾਈਏ। ਤੇ ਦੂਸਰੀ ਐਂਬੂਲੈਂਸ ਜਿਹੜੀ ਹੁਣ ਨਿਕਲੀ ਆ, ਇਹਦੇ ਵਿੱਚ ਡਾਕਟਰਾਂ ਦੀ ਟੀਮ ਹੈ ਜਿਹੜੀ ਉਹ ਜਾ ਰਹੀ ਹੈ। ਇਹ ਤਸਵੀਰਾਂ ਖਨੌਰੀ ਬਾਰਡਰ ਦੀਆਂ ਨੇ। ਤੁਸੀਂ ਦੇਖੋ ਕਿ ਪਿੱਛੇ ਵੀ ਜਿਹੜੇ ਕਿਸਾਨ ਨੇ, ਕਹਿ ਸਕਦੇ ਹਾਂ ਕਿ ਤਕਰੀਬਨ ਸੱਠ ਤੋਂ ਸੱਤਰ ਗੱਡੀਆਂ ਨੇ ਜਿਹੜੀਆਂ ਉਹ ਇਸ ਜਗ੍ਹਾ ਤੋਂ ਰਵਾਨਾ ਹੋਣਗੀਆਂ। ਦੋ ਗੱਡੀਆਂ ਦੇ ਵਿੱਚ ਨੇ ਜਿਹੜੇ ਕਿਸਾਨ ਆਗੂ ਨੇ ਜਿਨ੍ਹਾਂ ਨੇ ਮੀਟਿੰਗ ਦੇ ਵਿੱਚ ਸ਼ਾਮਲ ਹੋਣਾ, ਤੇ ਬਾਕੀ ਗੱਡੀਆਂ ਦੇ ਵਿੱਚ ਜਿਹੜੇ ਵਲੰਟੀਅਰ ਨੇ ਉਹ ਉਹਨਾਂ ਦੇ ਨਾਲ ਜਾਣਗੇ।
ਸਾਰਿਆਂ ਨੂੰ ਉਮੀਦਾਂ ਲਾਈਆਂ ਨੇ, ਕਿਉਂਕਿ ਅੱਜ ਦੀ ਜਿਹੜੀ ਮੀਟਿੰਗ ਆ ਵੱਡੀ ਅਹਿਮ ਰਹਿਣ ਵਾਲੀ ਹੈ, ਕਿਉਂਕਿ ਕੋਈ ਨਾ ਕੋਈ ਕਾਕਾ ਸਿੰਘ ਕੋਟੜਾ ਨੇ ਸਵੇਰੇ ਹੀ ਕਹਿ ਦਿੱਤਾ ਸੀ ਕਿ ਸਾਨੂੰ ਪੂਰੀਆਂ ਉਮੀਦਾਂ ਨੇ ਕਿ ਕੇਂਦਰ ਸਰਕਾਰ ਹੈ ਜਿਹੜੀ ਉਹ ਕੋਈ ਨਾ ਕੋਈ ਜ਼ਰੂਰ ਸੁਖਾਵਾਂ ਮਾਹੌਲ ਹੈ ਜਿਹੜਾ ਬਣਾਏਗੀ।
ਬਿਲਕੁਲ
ਇਸ ਨੂੰ ਦੇਖਦੇ ਹੋਏ ਅਸੀਂ ਜਿਹੜੀਆਂ ਤਸਵੀਰਾਂ ਦਿਖਾ ਰਹੇ ਹਾਂ ਕਿ ਲੋਕਾਂ ਦਾ ਹਜੂਮ, ਕਿਉਂਕਿ ਸੱਠ ਸੱਤਰ ਗੱਡੀਆਂ ਜਿਹੜੀਆਂ ਐਂਬੂਲੈਂਸਾਂ ਦੇ ਨਾਲ ਜਾਣੀਆਂ ਨੇ, ਕਿਉਂਕਿ ਕਿਸੇ ਵੀ ਤਰ੍ਹਾਂ ਦਾ ਕੋਈ ਰਿਸਕ ਜਿਹੜੇ ਕਿਸਾਨ ਨੇ ਨਹੀਂ ਲੈਣਾ ਚਾਹੁੰਦੇ, ਕਿਉਂਕਿ ਸਰਕਾਰ ਦੇ ਨਾਲ ਮੀਟਿੰਗ ਹੋਣ ਜਾ ਰਹੀ ਆ। ਪਹਿਲਾਂ ਜਿਸ ਤਰ੍ਹਾਂ ਤਸਵੀਰਾਂ ਦਿਖਾਈਆਂ ਸੀ, ਇੱਕ ਵਾਰੀ ਕਿਸਾਨਾਂ ਨੇ ਸਾਫ਼ ਕਿਹਾ ਸੀ ਕਿ ਕਿਸਾਨ ਜਗਜੀਤ ਸਿੰਘ ਡੱਲੇਵਾਲ ਨੂੰ ਇੱਥੋਂ ਉਠਾਇਆ ਵੀ ਜਾ ਸਕਦਾ। ਇਹ ਵੀ ਕਿਤੇ ਨਾ ਕਿਤੇ ਜਿਹੜਾ ਕੁਐਸਚਨ ਹੈ ਸਾਰੇ ਕਿਸਾਨਾਂ ਦੇ ਅੰਦਰ ਜ਼ਰੂਰ ਹੈ, ਕਿਉਂਕਿ ਹੁਣ ਜਿਹੜੀਆਂ ਗੱਡੀਆਂ ਨੇ ਇੱਥੋਂ ਰਵਾਨਾ ਹੋ ਚੁੱਕੀਆਂ ਨੇ, ਐਂਬੂਲੈਂਸਾਂ ਨਿਕਲ ਚੁੱਕੀਆਂ ਨੇ।
ਬਿਲਕੁਲ ਗੁਰਦਰਸ਼ਨ, ਫਿਲਹਾਲ ਬਹੁਤ ਅਹਿਮ ਮੀਟਿੰਗ ਹੈ। ਹਾਲਾਂਕਿ ਕਿਆਸਵਾਰੀਆਂ ਵੀ ਤਾਂ ਇੱਥੇ ਉਮੀਦ ਵੀ ਜਤਾਈ ਜਾ ਰਹੀ ਹੈ ਕਿ ਇਸ ਮੀਟਿੰਗ ਦੇ ਵਿੱਚ ਹੁਣ ਸਿੱਟਾ ਨਿਕਲ ਸਕਦਾ ਹੈ। ਸੋ ਇਸ ਵਿਚਕਾਰ ਤਸਵੀਰਾਂ ਵੀ ਵੇਖਣ ਨੂੰ ਮਿਲ ਰਹੀਆਂ ਨੇ। ਹੁਣ ਚੰਡੀਗੜ੍ਹ ਦੇ ਵੱਲ ਰਵਾਨਾ ਵੀ ਕਿਸਾਨ ਹੋ ਰਹੇ ਨੇ। ਫਿਲਹਾਲ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਤਮਾਮ ਜਾਣਕਾਰੀ ਦੇ ਲਈ। ਸੋ ਫਿਲਹਾਲ ਇੱਥੇ ਰੁਕਦੇ ਹਾਂ ਛੋਟੇ ਜਿਹੇ ਬ੍ਰੇਕ ਲਈ, ਮੁੜ ਆਵਾਂਗੇ ਜਲਦ ਹਾਜ਼ਰ।